ਸੱਚੇ ਦੋਸਤ ਦੀ ਪਹਿਚਾਣ Punjabi Moral Story True Friendship Story। ਦੋਸਤ ਤਾਂ ਹਰ ਕੋਈ ਬਣਦਾ ਹੈ, ਪਰ ਸੱਚਾ ਦੋਸਤ ਉਹੀ ਹੁੰਦਾ ਹੈ ਜੋ ਮੌਕੇ ਤੇ ਪਛਾਣ ਆਉਂਦਾ ਹੈ। ਇੱਕ ਛੋਟੇ ਪਿੰਡ ਵਿੱਚ ਦੋ ਦੋਸਤ ਰਹਿੰਦੇ ਸਨ, ਅਮਨ ਤੇ ਗੁਰਪ੍ਰੀਤ। ਦੋਵੇਂ ਬਚਪਨ ਤੋਂ ਇਕੱਠੇ ਸਕੂਲ ਜਾਂਦੇ, ਖੇਡਦੇ ਤੇ ਹਰ ਖੁਸ਼ੀ ਗਮ ਸਾਂਝੀ ਕਰਦੇ ਸਨ। ਇੱਕ ਦਿਨ ਪਿੰਡ ਵਿੱਚ ਖਬਰ ਆਈ ਕਿ ਨੇੜੇ ਜੰਗਲ ਵਿੱਚ ਇੱਕ ਸ਼ੇਰ ਘੁੰਮ ਰਿਹਾ ਹੈ। ਸਭ ਡਰੇ ਹੋਏ ਸਨ। ਅਮਨ ਤੇ ਗੁਰਪ੍ਰੀਤ ਨੇ ਸੋਚਿਆ, ਚੱਲ ਚੱਲੀਏ, ਜੰਗਲ ਵਿੱਚੋਂ ਲੰਘੀਏ, ਰਸਤਾ ਛੋਟਾ ਹੈ। ਜਦ ਉਹ ਜੰਗਲ ਦੇ ਵਿਚਕਾਰ ਪਹੁੰਚੇ ਤਾਂ ਅਚਾਨਕ ਸ਼ੇਰ ਗਰਜਿਆ। ਅਮਨ ਡਰ ਕੇ ਦੌੜ ਗਿਆ ਤੇ ਰੁੱਖ ਤੇ ਚੜ੍ਹ ਗਿਆ, ਪਰ ਗੁਰਪ੍ਰੀਤ ਚੜ੍ਹਨਾ ਨਹੀਂ ਆਉਂਦਾ ਸੀ। ਉਸਨੇ ਅਕਲ ਲਗਾਈ। ਉਹ ਜ਼ਮੀਨ ਤੇ ਲੇਟ ਗਿਆ ਤੇ ਸਾਹ ਰੋਕ ਲਏ, ਮਰੇ ਹੋਏ ਦਾ ਨਾਟਕ ਕੀਤਾ। ਸ਼ੇਰ ਨੇ ਆ ਕੇ ਉਸ ਦਾ ਚਿਹਰਾ ਸੁੰਘਿਆ ਤੇ ਚਲਾ ਗਿਆ, ਕਿਉਂਕਿ ਸ਼ੇਰ ਮਰੇ ਹੋਏ ਬੰਦੇ ਨੂੰ ਹੱਥ ਨਹੀਂ ਲਾਉਂਦਾ। ਸ਼ੇਰ ਦੇ ਜਾਣ ਤੋਂ ਬਾਅਦ ਅਮਨ ਰੁੱਖ ਤੋਂ ਹੇਠਾਂ ਉਤਰਿਆ ਤੇ ਹੱਸ ਕੇ ਬੋਲਿਆ, "ਵੇ ਗੁਰਪ੍ਰੀਤ, ਸ਼ੇਰ ਤੇਰੇ ਕੰਨ ਵਿੱਚ ਕੀ ਕਹਿ ਗਿਆ?" ਗੁਰਪ੍ਰੀਤ ਨੇ ਹੌਲੀ ਨਾਲ ਕਿਹਾ, "ਉਸਨੇ ਕਿਹਾ, ਜੋ ਡਰਦੇ ਸਮੇਂ ਤੇਰਾ ਸਾਥ ਛੱਡ ਦੇਵੇ, ਉਸ ਨੂੰ ਕਦੇ ਦੋਸਤ ਨਾ ਬਣਾਈਂ।" ਇਹ ਗੱਲ ਅਮਨ ਦੇ ਦਿਲ ਨੂੰ ਲੱਗ ਗਈ। ਉਹ ਸ਼ਰਮਿੰਦਾ ਹੋ ਗਿਆ ਤੇ ਕਿਹਾ, "ਮਾਫ਼ ਕਰੀਂ, ਮੈਂ ਸੱਚਾ ਦੋਸਤ ਨਹੀਂ ਨਿਕਲਿਆ।" ਗੁਰਪ੍ਰੀਤ ਨੇ ਮੁਸਕਰਾ ਕੇ ਕਿਹਾ, "ਦੋਸਤੀ ਦਾ ਮਤਲਬ ਸਿਰਫ਼ ਹੱਸਣਾ ਨਹੀਂ, ਸਾਥ ਨਿਭਾਉਣਾ ਵੀ ਹੈ।" ਮੋਰਲ ਸਿੱਖਿਆ: ਸੱਚਾ ਦੋਸਤ ਉਹੀ ਨਹੀਂ ਜੋ ਮੌਜਾਂ ਵਿੱਚ ਨਾਲ ਹੋਵੇ। ਸੱਚਾ ਦੋਸਤ ਉਹ ਹੈ ਜੋ ਮੁਸ਼ਕਲ ਵਿੱਚ ਹੱਥ ਫੜੇ। ਦੋਸਤ ਉਹ ਨਹੀਂ ਜੋ ਸਿਰਫ਼ ਮੌਜਾਂ ਕਰੇ, ਦੋਸਤ ਉਹ ਹੈ ਜੋ ਤੂਫਾਨ ਵਿੱਚ ਤੁਹਾਡਾ ਸਾਥ ਨਾ ਛੱਡੇ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।